ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਦੇਖੋ, ਆਪਣੇ ਘਰ ਦੇ ਕੋਲ ਦੀ ਟ੍ਰੇਨ ਲੰਘਦੀ ਹੈ, ਮੈਟਰੋ, ਲੋਕਲ ਨੇ ਇਹ। ਤੇ ਇੱਧਰ ਦੇਖੋ ਨਜ਼ਾਰਾ ਬਾਹਰ ਦਾ, ਬੱਦਲ ਦੇਖੋ ਕਿੰਨਾ ਚੜਿਆ ਹੋਇਆ, ਬਹੁਤ ਜ਼ਿਆਦਾ ਬੱਦਲ ਚੜਿਆ, ਕੋਈ ਪਤਾ ਨਹੀਂ ਕਦੋਂ ਆ ਜਾਵੇ। ਸਾਰੀਆਂ ਬਿਲਡਿੰਗਾਂ ਉੱਚੀਆਂ ਉੱਚੀਆਂ, ਕੋਲ ਦੀ ਰੋਡ ਲੰਘਦਾ। ਤੇ ਆ ਆਪਣੇ ਘਰ ਦੇ ਕੋਲੇ ਮੈਟਰੋ ਦਾ ਹੈਗਾ ਸਟੇਸ਼ਨ, ਬਿਲਕੁਲ ਕੋਲੇ ਆ। ਘਾਹ ਦੇਖੋ ਕਿੱਡਾ ਸੋਹਣਾ, ਜੇ ਆਪਣੇ ਇੰਡੀਆ ਹੋਈਏ ਹਨਾ, ਸਾਰੀਆਂ ਮੱਝਾਂ ਖੋਲ ਕੇ ਛੱਡ ਦਈਏ, ਵੀ ਐਡਾ ਸੋਹਣਾ ਹਰਾ ਹਰਾ ਘਾਹ ਏ। ਇਹ ਲੋਕਲ ਟ੍ਰੇਨਾਂ ਨੇ, ਆਪਣੇ ਘਰ ਦੇ ਕੋਲ ਦੀ ਲੰਘਦੀ ਹੈ। ਇੱਥੇ ਮਤਲਬ ਸਰਕਲ ਕਰਦਾ ਇਹ। ਬਹੁਤ ਸੋਹਣਾ ਘਾਹ, ਬੜਾ ਸੋਹਣਾ ਹਰਾ ਹਰਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈਂਦੇ ਆ ਨਾ, ਥੋੜੀ ਜਿਹੀ ਗਰਮੀ ਹੋ ਗਈ ਤੇ ਬਸ ਮੀਂਹ ਆ ਗਿਆ। ਤੇ ਚਲੋ ਆਪਾਂ ਵੀ ਰਵਾ ਦੇਖਦੇ ਹਾਂ। ਤੇ ਬਿਲਕੁਲ ਆਪਣੇ ਘਰ ਦੇ ਕੋਲ ਆ। ਤੇ ਆਪਾਂ ਆਏ ਸੀ Viraaj ਵਾਸਤੇ ਕੁਛ ਲੈਣ, ਦੇਖਦੇ ਆ ਮਿਲਦਾ ਕਿ ਨਹੀਂ। ਇੱਕ ਪਾਸੇ ਤਾਂ ਆਪਾਂ ਜਾ ਆਏ ਆ, ਇੱਕ ਮਾਰਕੀਟ 'ਚ ਤਾਂ ਉਧਰ ਤਾਂ ਕੁਛ ਮਿਲਿਆ ਨਹੀਂ, ਹੁਣ ਦੂਸਰੀ 'ਚ ਦੇਖਦੇ ਆ ਮਿਲਦਾ ਕਿ ਨਹੀਂ। Viraaj ਖੇਡਦਾ ਪਿਆ ਸੀਗਾ ਆਪਦੇ ਵਿੰਗੇ ਦੇ ਵਿੱਚ, ਜਸਪ੍ਰੀਤ ਕੋਲੇ ਕੰਮ ਕਰਦੀ ਪਈ ਸੀ। ਮੈਂ ਕਿਹਾ ਚਲੋ ਮੈਂ ਭੱਜ ਕੇ ਮਾਰਕੀਟ 'ਚ ਆਇਆ ਵਾਂ। ਓਕੇ ਜੀ, ਦੇਖਦੇ ਆ ਮਿਲਦਾ ਸਮਾਨ ਕਿ ਨਹੀਂ। ਦੇਖੋ ਕਿੰਨੇ ਸਾਰੇ ਖਿਡੌਣੇ ਆ, ਬਹੁਤ ਸੋਹਣੇ ਖਿਡੌਣੇ। ਆਪਾਂ ਦੇਖਦੇ ਹਾਂ Viraaj ਵਾਸਤੇ ਕੁਛ ਮਿਲਦਾ। ਲਓ ਜੀ, ਖਿਡੌਣੇ ਤਾਂ ਬਹੁਤ ਆ, ਪਰ ਹਜੇ ਛੋਟਾ ਕਰਕੇ ਘਰੇ ਵੀ ਬਹੁਤ ਪਏ ਆ, ਜਿਹੜੇ ਆਪਾਂ ਨੂੰ ਭੈਣ ਭਰਾ Viraaj ਨੂੰ ਗਿਫਟ ਦੇ ਕੇ ਗਏ ਸੀ। ਆਹ ਆਪਾਂ ਛੋਟੇ ਛੋਟੇ ਲਿਆ ਕੇ ਟੰਗੇ ਆ, ਨਿੱਕੇ ਨਿੱਕੇ ਬੜੇ ਸੋਹਣੇ ਆ। ਤੇ ਇੱਕ ਆਪਾਂ ਆਹ ਟੰਗ ਦਿੰਨੇ ਆ ਨਾਲ ਇਹਦੇ 'ਚ, ਇਹਦੇ 'ਚ ਆਵਾਜ਼ ਆਉਂਦੀ ਖੜਕਦਾ। ਤੇ Viraaj ਪੀਂਘੇ ਦੇ ਵਿੱਚ ਖੇਡਦਾ ਪਿਆ ਵਾ। ਇੱਕ ਆਪਾਂ ਛੋਟਾ ਪੱਖਾ ਲਾਇਆ ਹੋਇਆ ਤੇ ਬੜਾ ਸੋਹਣਾ ਵਿੱਚ ਖੇਡੀ ਜਾਂਦਾ। ਕੋਲੇ ਆਪਾਂ ਪਾਠ ਲਾ ਕੇ ਰੱਖ ਦਿੰਦੇ ਇੱਦਾਂ, ਫਿਰ ਉਹਨੂੰ ਐ ਹੁੰਦਾ ਵੀ ਮੇਰੇ ਨਾਲ ਕੋਈ ਗੱਲਾਂ ਕਰ ਰਿਹਾ ਨਾ, ਫਿਰ ਆਰਾਮ ਨਾਲ ਖੇਡੀ ਜਾਂਦਾ ਰਹਿੰਦਾ। ਹਾਂਜੀ, ਚਲੋ ਠੀਕ ਆ ਜੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓਜ਼ ਦੇਖਣ ਵਾਸਤੇ। ਤੇ ਹੁਣ Viraaj ਲੱਗਦਾ ਸਟਾਰਟ ਹੋ ਰਿਹਾ ਵਾ, ਰੋਣਾ ਸਟਾਰਟ ਹੋ ਰਿਹਾ। ਹਾਂ, ਆ ਗਈ ਆਵਾਜ਼, ਹੁਣ ਆਪਾਂ ਉਹਨੂੰ ਚੱਕਦੇ ਆ। ਇਹ Viraaj ਦੇ ਮੰਮਾ ਕੰਮ ਕਰਦੇ ਫਿਰਦੇ ਆ। ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।